ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੱਜ ਸ਼ਿਵਰਾਤਰੀ ਦਾ ਪਾਵਨ ਤਿਉਹਾਰ ਹੈ ਤੇ ਇਸ ਦਿਨ ਨੂੰ ਪੂਰੀ ਦੁਨੀਆ ਦੇ ਮੰਦਰਾਂ ਵਿੱਚ ਭਗਵਾਨ ਸ਼ਿਵ ਭੋਲੇ ਦਾ ਗੁਣਗਾਨ ਹੁੰਦਾ ਹੈ ਤੇ ਇਸੇ ਤਿਉਹਾਰ ਨੂੰ ਲੈ ਕੇ ਬਰੈਂਪਟਨ ਦੇ ਮੰਦਰਾਂ ਵਿੱਚ ਖੂਬ ਰੌਣਕਾਂ ਦੇਖਣ ਨੂੰ ਮਿਲੀਆਂ। ਇਸ ਖਾਸ ਮੌਕੇ ਭਗਵਾਨ ਭੋਲੇਨਾਥ ਦਾ ਗੁਣਗਾਨ ਵੀ ਕੀਤਾ ਗਿਆ ਤੇ ਸ਼ਰਧਾਲੂਆਂ ਨੇ ਨੱਚ ਟੱਪ ਕੇ ਭੋਲੇਨਾਥ ਨੂੰ ਯਾਦ ਕੀਤਾ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਓਂਟਾਰੀਓ ਸੂਬੇ ਵਿੱਚ, ਜਿਹੜੇ ਸਾਡੇ ਸੀਨੀਅਰ ਸਾਥੀ ਪੱਤਰਕਾਰ ਹੈਰੀ ਭਮਰਾ ਨੇ ਆਪਣੇ ਕੈਮਰੇ ਵਿੱਚ ਸਾਰਾ ਪ੍ਰੋਗਰਾਮ ਕੈਦ ਕੀਤਾ। ਜ਼ਿਕਰਯੋਗ ਹੈ ਕਿ ਸਾਰਾ ਪ੍ਰੋਗਰਾਮ ਹਿੰਦੂ ਮਹਾਸਭਾ ਵੱਲੋਂ ਕਰਵਾਇਆ ਗਿਆ ਸੀ।
बोलो शिव शंकर भगवान की, उमापति महादेव की। आइए, जो जो भोले जी की बारात में चलना चाहते हैं, ताली बजा। ब्रह्मा विष्णु खुशी मनाते, ब्रह्मा विष्णु खुशी मनाते, देव देव जयकारे लाਉਂਦੇ, ਦੇਵ ਜੈਕਾਰੇ ਲਾਉਂਦੇ, ਬ੍ਰਹਮਾ ਵਿਸ਼ਨੂੰ ਖੁਸ਼ੀ ਮਨਾਉਂਦੇ, ਵਿਸ਼ਨੂੰ ਖੁਸ਼ੀ ਮਨਾਉਂਦੇ, ਦੇਵ ਦੇਵ ਜੈਕਾਰੇ ਲਾਉਂਦੇ। ਡਮਰੂ ਬਜਾਇਆ, ਡਮਰੂ ਬਜਾਇਆ, ਡਮਰੂ ਬਜਾਇਆ ਮੇਰੇ ਭੋਲੇਨਾਥ ਨੇ, ਡਮਰੂ ਬਜਾਇਆ ਮੇਰੇ ਭੋਲੇਨਾਥ ਨੇ, ਡਮਰੂ ਬਜਾਇਆ ਮੇਰੇ ਭੋਲੇਨਾਥ ਨੇ, ਡਮਰੂ ਬਜਾਇਆ ਮੇਰੇ ਭੋਲੇਨਾਥ ਨੇ। बोलो शंकर भगवान की, बोलो बाबा महादेव की, बोलो जी।
ਮਹਾਸ਼ਿਵਰਾਤਰੀ ਦੇ ਮੌਕੇ ਤੇ ਸ਼੍ਰੀ ਨੀਲਕੰਠ ਸੇਵਾ ਸਮਿਤੀ ਸਮਰਾਲਾ ਵੱਲੋਂ ਸਮਰਾਲਾ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਸਮਰਾਲਾ ਸ਼ਹਿਰ ਦੇ ਸਾਰੇ ਧਾਰਮਿਕ ਭਾਈਚਾਰਿਆਂ ਤੇ ਧਾਰਮਿਕ ਸੰਸਥਾਵਾਂ ਸਮੇਤ ਹਜ਼ਾਰਾਂ ਲੋਕਾਂ ਨੇ ਸ਼ਮੂਲੀਅਤ ਕੀਤੀ। ਇਹ ਸ਼ੋਭਾ ਯਾਤਰਾ ਸ਼੍ਰੀ ਸ਼ਿਵ ਮੰਦਿਰ ਡੱਬੀ ਬਾਜ਼ਾਰ ਤੋਂ ਸ਼ੁਰੂ ਹੋਇਆ ਤੇ ਪੂਰੇ ਸ਼ਹਿਰ ਵਿੱਚ ਘੁੰਮਣ ਤੋਂ ਬਾਅਦ ਇਹ ਵਾਪਸ ਮੰਦਿਰ ਵਿੱਚ ਆ ਕੇ ਸਮਾਪਤ ਹੋਇਆ।
ਇਹ ਜੀ ਬਹੁਤ ਪਾਵਨ ਪਵਿੱਤਰ ਤਿਉਹਾਰ ਆ, ਸ਼ਿਵਰਾਤਰੀ ਦਾ ਤਿਉਹਾਰ ਪੂਰੇ ਭਾਰਤ ਵਿੱਚ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਜੋ ਸਾਡੇ ਸ਼ਹਿਰ ਵਿੱਚ ਹਰ ਸਾਲ ਬਹੁਤ ਹੀ ਜ਼ਿਆਦਾ ਧੂਮਧਾਮ ਨਾਲ ਯਾਤਰਾ ਕੱਢੀ ਜਾਂਦੀ ਹੈ, ਜਿਹਦੇ ਸਹਿਯੋਗ ਨਾਲ ਨੀਲਕੰਠ ਮਹਾਦੇਵ ਸੇਵਾ ਸਮਿਤੀ ਦੇ ਸਾਰੇ ਮੈਂਬਰ ਨੇ, ਜੋ ਤੁਹਾਡੇ ਜਿੰਨੇ ਵੀ ਪਰਿਵਾਰ ਮੈਂਬਰਾਂ ਦੀ ਤਰ੍ਹਾਂ ਅਸੀਂ ਵਰਤਦੇ ਆ ਰਹੇ ਹਾਂ ਔਰ ਪਰਿਵਾਰ ਮੈਂਬਰਾਂ ਤਰ੍ਹਾਂ ਸਾਰਾ ਸ਼ਹਿਰ ਸਾਡਾ ਸਹਿਯੋਗ ਦੇ ਰਿਹਾ।
ਦੇਖਣ ਵਿੱਚ ਆਉਂਦਾ ਵੀ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਲੰਗਰ ਲੱਗਦੇ ਨੇ, ਕੀ ਹੋਰ ਹੋਰ ਕੀ ਸਹਿਯੋਗ ਮਿਲਦਾ ਇਹਨਾਂ ਨੂੰ?
ਸਾਨੂੰ ਸਹਿਯੋਗ ਸਾਰੇ ਤਨ ਮਨ ਧਨ ਨਾਲ ਦੇ ਰਹੇ ਨੇ, ਲੰਗਰਾਂ ਦੇ ਵਿੱਚ ਵੀ ਦੇ ਰਹੇ ਨੇ, ਪੈਸੇ ਦੇ ਰੂਪ 'ਚ ਵੀ ਦੇ ਰਹੇ ਨੇ। ਹਰ ਜੋ ਚੀਜ਼ ਸਾਨੂੰ ਲੋੜ ਆ ਉਹ ਲੋਕੀ ਵੱਧ ਚੜ ਕੇ ਦੇ ਰਹੇ ਨੇ ਔਰ ਅਸੀਂ ਆਸ ਕਰਦੇ ਹਾਂ ਅੱਗੇ ਤੋਂ ਵੀ ਦਿੰਦੇ ਰਹਿਣਗੇ ਔਰ ਵੱਧ ਚੜ ਕੇ ਸ਼ੋਭਾ ਯਾਤਰਾ ਅਸੀਂ ਕਰਦੇ ਰਹਾਂਗੇ।
ਅੱਜ ਸ਼੍ਰੀ ਨੀਲਕੰਠ ਮਹਾਦੇਵ ਸੇਵਾ ਸਮਿਤੀ ਵੱਲੋਂ ਮਹਾਸ਼ਿਵਰਾਤਰੀ ਦੇ ਤਿਉਹਾਰ ਦੇ ਮੌਕੇ ਤੇ 25ਵੀਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਡੱਬੀ ਵਿਹਾਰ ਸ਼ਿਵ ਮੰਦਰ ਤੋਂ ਸ਼ੁਰੂ ਹੁੰਦੀ ਹੋਈ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਵਾਪਸ ਸ਼ਿਵ ਮੰਦਿਰ ਡੱਬੀ ਬਾਜ਼ਾਰ ਦੇ ਵਿੱਚ ਸਮਾਪਤ ਹੋਵੇਗੀ। ਔਰ ਇਸ ਸ਼ੋਭਾ ਯਾਤਰਾ ਦੇ ਵਿੱਚ ਲਗਭਗ 40 ਤੋਂ 42 ਝਾਕੀਆਂ ਨੇ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ ਔਰ ਸ਼ਹਿਰ ਨਿਵਾਸੀਆਂ ਦਾ ਠਾਠਾ ਮਾਰਦਾ ਇਕੱਠ ਸ਼ੋਭਾ ਯਾਤਰਾ ਦੇ ਸਵਾਗਤ ਲਈ ਕੋਠੇ ਤੇ ਔਰ ਆਪਣੇ ਆਲੇ ਦੁਆਲੇ ਘਰਾਂ ਦੇ ਬਾਹਰ ਉਡੀਕ ਕਰ ਰਿਹਾ ਭਗਵਾਨ ਭੋਲੇਨਾਥ ਦੇ ਦਰਸ਼ਨਾਂ ਦੇ ਲਈ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਮਹਾਸ਼ਿਵਰਾਤਰੀ ਦੇ ਸ਼ੁਭ ਅਵਸਰ ਤੇ ਸ਼੍ਰੀ ਨੀਲਕੰਠ ਮਹਾਦੇਵ ਸੇਵਾ ਸਮਿਤੀ ਵੱਲੋਂ ਲੱਖ ਲੱਖ ਮੁਬਾਰਕਬਾਦ ਦਿੰਦਾ। ਜਿਹੜੀ ਇਹ ਸ਼ੋਭਾ ਯਾਤਰਾ ਸਾਡੀ 25ਵੀਂ ਵਿਸ਼ਾਲ ਸ਼ੋਭਾ ਯਾਤਰਾ ਸ਼੍ਰੀ ਨੀਲਕੰਠ ਮਹਾਦੇਵ ਸੇਵਾ ਸਮਿਤੀ ਤੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਬੜੇ ਹੀ ਧੂਮਧਾਮ ਨਾਲ ਕੱਢੀ ਜਾ ਰਹੀ ਹੈ। ਇਹ ਸ਼ੋਭਾ ਯਾਤਰਾ ਸ਼ਿਵ ਮੰਦਿਰ ਡੱਬੀ ਬਾਜ਼ਾਰ ਤੋਂ ਹੁੰਦੀ ਹੋਈ, ਵਾਲਮੀਕ ਮੰਦਿਰ ਤੇ ਰਵਿਦਾਸ ਮੰਦਿਰ ਤੋਂ ਹੁੰਦੇ ਹੋਏ, ਪੁਰਾਣੀ ਸਬਜ਼ੀ ਮੰਡੀ, ਫਿਰ ਬਹਿਲੋਲਪੁਰ ਰੋਡ ਤੋਂ ਹੁੰਦੇ ਹੋਏ ਚੰਡੀਗੜ੍ਹ ਰੋਡ ਦੇ ਉੱਤੇ ਪਹੁੰਚਦੀ ਆ। ਉੱਥੋਂ ਫਿਰ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਬੱਸ ਸਟੈਂਡ ਜੋ ਚੌਂਕ, ਉਸ ਤੋਂ ਬਾਅਦ ਮਾਛੀਵਾੜਾ ਰੋਡ ਤੋਂ ਹੁੰਦੀ ਹੋਈ ਫਿਰ ਫੁੱਲਰ ਮਹੱਲੇ ਦੇ ਵਿੱਚ ਜਾ ਕੇ ਤੇ ਡੱਬੀ ਬਾਜ਼ਾਰ ਦੇ ਵਿੱਚ ਜਾ ਕੇ ਇਸ ਦੀ ਸਮਾਪਤੀ ਹੁੰਦੀ ਆ।
ਮੋਗਾ ਵਿਖੇ ਤੇਜ਼ ਰਫ਼ਤਾਰ ਕਾਰ ਦਾ ਕਹਿਰ। ਪਿੰਡ ਲੋਹਾਰਾ ਕੋਲ ਤੇਜ਼ ਰਫ਼ਤਾਰ ਕਾਰ ਨੇ ਐਕਟਿਵਾ ਨੂੰ ਟੱਕਰ ਮਾਰ ਦਿੱਤੀ। ਐਕਟਿਵਾ ਸਵਾਰ ਮਾਮੇ ਭਾਣਜੇ ਦੀ ਮੌਤ ਹੋ ਗਈ। ਕਾਰ ਚਾਲਕ ਕਾਰ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਤੇ ਮਾਮੇ ਭਾਣਜੇ ਦੀਆਂ ਲਾਸ਼ਾਂ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਵਿਖੇ ਮੋਰਚਰੀ ਵਿੱਚ ਰਖਵਾਇਆ ਗਿਆ।
ਬੁਰਜ ਕਲਾਲਾ ਹੀ ਪਿੰਡ ਹੈਗਾ।
ਅੱਛਾ ਜੀ।
ਹਾਂਜੀ, ਤੇ ਇਹਨਾਂ ਦਾ ਨਾ ਇਹ ਲੈਂਜ ਪਾਉਣ ਆਏ ਸੀ ਸਰਕਾਰੀ ਹਸਪਤਾਲ 'ਚ, ਅੱਜ ਤਰੀਕ ਦਿੱਤੀ ਸੀ 25 ਤਰੀਕ ਦੀ।
ਇੱਥੇ ਲਹਾਰੇ ਅੱਜ ਕੈਂਪ ਲੱਗਿਆ ਵਾ ਇੱਥੇ?
ਲਹਾਰੇ ਜੀ। ਕੈਂਪ ਲੈਂਜ ਪੈਣੇ ਹੋਣਗੇ ਜੀ, ਅੱਜ ਤਰੀਕ ਉਹਨਾਂ ਨੂੰ ਦਿੱਤੀ ਵੀ ਸੀ 25 ਤਰੀਕ।
ਓਕੇ।
ਹਾਂਜੀ ਹਾਂ।
ਤੇ ਇਹ ਦੋ ਜਣੇ ਸੀਗੇ ਸਕੂਟਰੀ ਦੇ ਉੱਪਰ?
ਇੱਕ ਨਾ ਇਹ ਮੁੰਡਾ ਹੈ, ਉਹਨਾਂ ਦਾ ਬੇਟਾ ਹੈਗਾ ਇਹ, ਤੇ ਇਹਦੇ ਨਾ ਇਹਦੇ ਮਾਮਾ ਜੀ ਇੱਕ।
ਓਕੇ।
ਡੈਡੀ ਦਾ, ਇਹਦੇ ਡੈਡੀ ਦਾ ਮਾਮਾ ਜੀ ਜਿਹੜੇ ਨਾਲ ਜਿਨ੍ਹਾਂ ਦੇ ਲੈਂਜ ਪਾਉਣਾ ਸੀ।
ਤੇ ਇੱਕ ਜਣੇ ਦੀ ਡੈਥ ਵੀ, ਉਹ ਕੌਣ ਸੀਗੇ?
ਡੈਥ ਇਹਦੇ ਫਾਦਰ ਸਾਹਿਬ ਆ ਜੀ।
ਕੀ ਨਾਮ ਸੀ ਉਹਨਾਂ ਦਾ?
ਦਰਸ਼ਨ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਸੀ?
ਬੁਰਜ ਕਲਾਲਾ ਜੀ।
ਜਿਹੜੇ ਜ਼ਖਮੀ ਹੋਏ ਉਹਨਾਂ ਦਾ ਕੀ ਨਾਮ ਸੀ?
ਜਿਹੜੇ ਜ਼ਖਮੀ ਹੋਏ, ਉਹਨਾਂ ਦਾ ਸੰਤੋਖ ਸਿੰਘ। ਸੰਤੋਖ ਬੁਰਜ ਨਕਲੀਆਂ ਜੀ।
ਉਹ ਕਿੱਥੋਂ ਦੇ ਰਹਿਣ ਵਾਲੇ ਸੀ?
ਹਾਂਜੀ, ਉਹ ਬੁਰਜ ਕਲਾਲੇ ਤੋਂ ਆਏ ਸੀਗੇ, ਸਾਡੇ ਦਰਸ਼ਨ ਸਿੰਘ ਲੰਬੜਦਾਰ ਆ, ਤੇ ਉਹ ਇੱਥੇ ਹੀ ਲਹਾਰੇ ਆ ਰਹੇ ਸੀ ਆਦੇ ਮਾਮੇ ਨੂੰ ਲੈ ਕੇ।
ਠੀਕ ਹੈ ਜੀ।
ਤੇ ਹਾਂਜੀ, ਉਹਨਾਂ ਦੇ ਕੋਈ ਪ੍ਰੋਬਲਮ ਸੀ, ਹਸਪੀਟਲ ਚ ਆ ਰਹੇ ਸੀ।
ਤੇ ਕਿਹਨਾਂ ਦੇ ਜ਼ਖਮੀ ਵੀ ਹੋਏ ਆ, ਉਹ ਕਿਵੇਂ ਆ ਹੁਣ ਇਸ ਵਕਤ?
ਉਹ ਹਸਪੀਟਲ ਚ ਆ, ਕਹਿੰਦੇ ਲੱਤ ਟੁੱਟ ਗਈ ਉਹਦੀ, ਤੇ ਬਾਕੀ ਦੇਖਦੇ ਆ ਜਾ ਕੇ ਅਸੀਂ।
ਜਿਨ੍ਹਾਂ ਦੀ ਡੈਥ ਹੋਈ ਇਹਨਾਂ ਦੇ ਪਰਿਵਾਰਕ ਮੈਂਬਰ ਦੇ ਵਿੱਚ ਕੌਣ ਕੌਣ?
ਇੱਕ ਬੇਟਾ ਹੈਗਾ, ਇੱਕ ਬੇਟੀ ਆ ਜੀ, ਤੇ ਇੱਕ ਵਾਈਫ ਹੈ ਇਹਨਾਂ ਦੀ।
ਪਤਾ ਲੱਗਿਆ ਹਾਦਸੇ ਦਾ ਕਾਰਨ ਕੀ ਬਣਿਆ?
ਨਹੀਂ, ਅਸੀਂ ਵੀ ਹੁਣੀ ਆਏ ਆ ਜੀ, ਬਾਕੀ ਹੁਣ ਪਤਾ ਲੱਗੂਗਾ ਵੀ।
ਸਰ, ਸਾਨੂੰ ਇਹ ਜੀ 10:47 ਮਿੰਟ ਤੇ ਇਤਲਾਹ ਮਿਲੀ ਸੀ ਬੱਧਨੀ ਕਲਾਂ ਜੀ, ਅਸੀਂ PCR ਤੋਂ ਤੇ ਅਸੀਂ ਮੌਕੇ ਤੇ ਆਏ ਆ ਜੀ। ਬੁਰਜ ਕਲਾਂ ਦੇ ਦੋ ਆਦਮੀ ਸੀਗੇ ਜੀ, ਸੰਤੋਖ ਸਿੰਘ, ਸਾਧੂ ਸਿੰਘ ਜੀ, ਜਿਹੜਾ ਸਖਤ ਇੰਜਰਡ ਹੋਇਆ, ਜਿਸ ਨੂੰ ਅਸੀਂ ਫਸਟ ਏਡ ਦੇ ਕੇ ਐਂਬੂਲੈਂਸ ਰਾਹੀਂ ਲੋਹਾਰਾ ਰਾਹੀਂ ਤੇ ਮੋਗਾ ਦਾ ਰੈਫਰ ਕਰਵਾਇਆ ਗਿਆ ਜੀ। ਤੇ ਨੰਬਰਦਾਰ ਦਰਸ਼ਨ ਸਿੰਘ ਭਜਨ ਸਿੰਘ ਜੀ ਵਾਸੀ ਇਹ ਵੀ ਬੁਰਜ ਕਲਾਲਾ ਜੀ, ਜ਼ਿਲ੍ਹਾ ਲੁਧਿਆਣਾ, ਇਹ ਮੌਕੇ ਤੇ ਡੈਥ ਹੋ ਗਈ ਆ। ਜਿਹੜੀ ਗੱਡੀ ਹੈ ਜੀ ਉਹ ਯੂਪੀ ਨੰਬਰ ਹੈਗਾ ਜੀ 83 BR 6839, ਜੋ ਮੌਕੇ ਤੇ ਫਰਾਰ ਹੋ ਗਈ ਆ, ਤੇ ਜਿਹਨੂੰ ਅਸੀਂ ਨਾਕਿਆਂ ਨੂੰ ਇਤਲਾਹ ਦਿੱਤੀ ਆ। ਇਸ ਬੰਦੇ ਨੂੰ ਅਸੀਂ ਬਿਲਾਸਪੁਰ ਦੀ ਸਰਕਾਰੀ ਐਂਬੂਲੈਂਸ ਰਾਹੀਂ ਮੋਗਾ ਭੇਜ ਰਹੇ ਹਾਂ ਡੈੱਡ ਬੋਡੀ ਨੂੰ ਜੀ।
ਮਾੜਾ ਜਿਹਾ ਇੱਥੇ ਨੂੰ।
ਚਲੋ ਚਲੋ, ਮੈਂ ਖਾਤਮਾ ਆਈ ਥੱਲੋਂ ਫੜਿਓ ਬਈ, ਥੱਲੇ ਹੱਥ ਪਾ ਨਾਲ। ਨਹੀਂ ਨਹੀਂ, ਇਹਨੂੰ
ਆ ਗਏ, ਆ ਗਏ। ਉਹ ਆ ਨਾ ਹੱਥਾਂ ਨਾਲ ਟੋਹ ਲਈ ਜਾਂਦਾ ਬੰਦੇ ਨੂੰ।
ਛੋਟਾ ਹੀ ਹੁੰਦਾ ਮੈਲ ਇਹਨਾਂ ਕੋਲ ਜੀ, ਐਡਾ ਕੰਮ ਨਹੀਂ ਹੈ।
ਨਾ ਯਾਰ, ਹੁਣ ਤਾਂ ਨਹੀਂ।
ਵੀਰੇ ਨਾ ਰੋਕੋ ਯਾਰ।
ਆ ਮੋੜ ਆ, ਮੋੜ ਤੇ ਨਹੀਂ ਬਣਾਉਣਾ।
ਕੀ ਨਾਂ ਜੀ?
ਸ਼ਿੰਦਰਪਾਲ ਆ ਜੀ।
ਸਿੰਦਰਪਾਲ ਜੀ, ਇੱਕ ਹਾਦਸਾ ਹੋਇਆ ਸੜਕ ਦੇ ਉੱਪਰ, ਕਿਵੇਂ ਹੋਇਆ, ਕੌਣ ਸੀਗੇ ਉਹ?
ਉਹ ਜੀ ਸਾਡੇ ਪਿੰਡ ਦਾ ਜੀ ਨੰਬਰਦਾਰ ਆ ਦਰਸ਼ਨ ਸਿੰਘ ਜੀ, ਗਰੀਬ ਪਰਿਵਾਰ ਨਾਲ ਸੰਬੰਧ ਆ ਜੀ, ਐਸੀ ਪਰਿਵਾਰ ਨਾਲ। ਉਹ ਇੱਥੇ ਜੀ ਆਪਦੇ ਮਾਮੇ ਨੂੰ ਕੋਈ ਅੱਖਾਂ ਉੱਖਾਂ ਦਿਖਾਉਣ ਆ ਰਿਹਾ ਸੀ ਜੀ ਹਸਪੀਟਲ ਧਾਰਾ ਵਿਖੇ ਜੀ, ਉਹਦਾ ਹਾਦਸਾ ਹੋ ਗਿਆ ਜੀ ਤੇ ਉਹਦੀ ਡੈਡ ਮੌਤ ਹੋ ਗਈ ਜੀ।
ਚੌਥੀ ਫਲਾਈਟ ਤੋਂ ਡਿਪੋਰਟ ਹੋ ਕੇ ਆਏ ਪੰਜਾਬ ਦੇ ਚਾਰ ਨੌਜਵਾਨਾਂ ਵਿੱਚ ਜ਼ਿਲ੍ਹਾ ਗੁਰਦਾਸਪੁਰ ਤੋਂ ਪਿੰਡ ਚੌਧਰਪੁਰ ਦੇ ਰਹਿਣ ਵਾਲੇ ਯੁਗਰਾਜ ਸਿੰਘ ਨੇ ਆਪਣੀ ਪੂਰੀ ਹੱਡਬੀਤੀ ਦੱਸੀ। ਉਸਨੇ ਦੱਸਿਆ ਹੈ ਕਿ ਕਿਵੇਂ ਉਸਦੇ ਹਿੱਸੇ ਦੀ ਜ਼ਮੀਨ ਵੇਚ ਕੇ ਬੜੀ ਮੁਸ਼ਕਿਲ ਨਾਲ 40 ਲੱਖ ਇਕੱਠਾ ਕੀਤਾ ਤੇ ਚੰਗੇ ਭਵਿੱਖ ਲਈ ਅਮਰੀਕਾ ਗਿਆ ਸੀ। ਉਸਨੇ ਦੱਸਿਆ ਕਿ ਉਹ 7 ਮਹੀਨੇ ਵੱਖ-ਵੱਖ ਦੇਸ਼ਾਂ ਵਿੱਚ ਘੁੰਮਦਾ ਰਿਹਾ ਤੇ ਬੜੀ ਮੁਸ਼ਕਿਲ ਨਾਲ 7 ਫਰਵਰੀ ਨੂੰ ਉਹ ਮੈਕਸੀਕੋ ਦਾ ਬਾਰਡਰ ਪਾਰ ਕਰਕੇ ਅਮਰੀਕਾ ਦਾਖਲ ਹੋਇਆ ਤੇ ਉਸ ਤੋਂ ਬਾਅਦ ਉਹ ਉੱਥੇ ਗ੍ਰਿਫਤਾਰ ਹੋ ਗਿਆ ਤੇ 14 ਫਰਵਰੀ ਨੂੰ ਉਸ ਨੂੰ ਜਹਾਜ਼ ਰਾਹੀਂ ਅੰਮ੍ਰਿਤਸਰ ਭੇਜ ਦਿੱਤਾ ਗਿਆ।
ਉੱਥੋਂ ਗਾੜੀ ਅਗਲੀ ਕੰਟਰੀ ਘੱਲਿਆ ਜੀ। ਅੱਗੇ ਪਨਾਮਾ ਜੰਗਲ ਥਾਣੀ ਵੀ ਗਏ ਜੀ। ਪਨਾਮਾ ਸਰ ਹਾਲਾਤ ਜੀ ਮਾੜੇ ਹੀ ਹੈ ਜੀ, ਪਨਾਮਾ ਦੇ ਬਹੁਤ ਜ਼ਿਆਦਾ ਜੀ।
ਨੌਜਵਾਨਾਂ ਦੀਆਂ ਜਾਂ?
ਹਾਂਜੀ, ਇੱਦਾਂ ਹੀ ਲਾਸ਼ਾਂ ਕਈ ਪਈਆਂ ਜੀ, ਹੱਡੀਆਂ ਪਈਆਂ, ਪਿੰਜਰ ਪਏ, ਇੱਦਾਂ ਹੀ ਲਾਸ਼ਾਂ ਵੀ। ਸਾਡੇ ਨਾਲ ਅੱਜ ਤੋਂ ਕੁਝ ਸਮੇਂ ਪਹਿਲੇ ਇੱਕ ਮੁੰਡਾ ਸੀ ਜੀ ਅੰਮ੍ਰਿਤਸਰ ਦਾ, ਅਮਰਜੀਤ ਨਾਂ ਸੀ ਮੁੰਡੇ ਦਾ, ਉਹਦੀ ਡੈਥ ਹੋਈ ਸੀ ਉਦੋਂ ਆਪਾਂ ਕੋਲੰਬੀਆ ਸੀ ਅਤੇ ਜਦੋਂ ਆਪਾਂ ਬਾਰਡਰ ਕ੍ਰੋਸ ਕੀਤਾ ਤਾਂ ਉਹਦੀ ਉਦੋਂ ਵੀ ਡੈੱਡ ਬੋਡੀ ਉੱਥੇ ਪਈ ਹੋਈ। ਉੱਦਾਂ ਹੀ ਉਹਦੇ ਕੱਪੜੇ ਕੁੱਪੜੇ ਜਿਹੜੇ ਉੱਦਾਂ ਵੇਖੇ, ਬੋਡੀ ਪੂਰੀ ਡੈਥ ਹੋ ਜਾਂਦੀ, ਪੇਪਰ ਸਿਲਵਰ ਪਾ ਦਿੰਦੇ ਉੱਥੇ ਹੀ, ਜਾਂ ਫਿਰ ਡੌਂਕਰ ਉਹ ਲਾਸ਼ ਨੂੰ ਚੁੱਕ ਕੇ ਅਤੇ ਪਾਣੀ ਸੁੱਟ ਦਿੰਦਾ ਹੈ, ਮੱਛੀਆਂ ਮੁੱਛੀਆਂ ਖਾ ਜਾਂਦੀਆਂ। ਸਰ ਅਸੀਂ 7 ਤਰੀਕ ਨੂੰ ਰਾਤ ਨੂੰ ਉੱਥੇ ਹੀ ਫਰਵਰੀ ਦੀ, ਅਤੇ 7 ਨੂੰ ਰਾਤ ਨੂੰ ਅਸੀਂ ਬਾਰਡਰ ਕ੍ਰੋਸ ਕੀਤਾ ਜੀ। ਰਾਤ ਨੂੰ 10, 11, 12 ਵਜੇ ਅਸੀਂ ਐਰੀਜ਼ੋਨਾ ਬਾਰਡਰ ਕ੍ਰੋਸ ਕੀਤਾ ਸੀ, ਡੌਂਕਰਾਂ ਨੇ ਕਰਾਇਆ ਜੀ। ਸਰ ਕੈਂਪ 'ਚ ਉੱਥੋਂ ਮੁੜ ਕੇ 7, 8 ਨੂੰ ਅਸੀਂ ਕੈਂਪ 'ਚ ਪਹੁੰਚੇ। ਉੱਥੇ ਚੌਂਕੀ 'ਚ ਉਹਨਾਂ ਸੈਨ ਸੂਨ ਫਿੰਗਰ ਫੁੰਗਰ ਕਰਾਏ ਆ, ਫਿਰ ਉਹਨਾਂ ਕੈਂਪ 'ਚ ਲੈ ਗਏ ਆ ਚੌਂਕੀ 'ਚ, ਅਤੇ ਉੱਥੋਂ ਮੁੜ ਕੇ ਉਹਨਾਂ ਨੇ ਸਾਨੂੰ 14 ਤਰੀਕ ਨੂੰ ਇੱਥੇ ਪਨਾਮਾ ਡਿਪੋਰਟ ਕਰਤਾ।
ਕਿੱਥੇ ਰਹੇ ਹੋ?
ਸਰ 14 ਨੂੰ ਪਨਾਮਾ ਆਏ, ਉਹਨਾਂ ਦੇ ਕੋਈ UN ਦੀ ਕੋਈ ਸੰਸਥਾ ਹੈ ਜੀ, ਉਹ OIM ਵਾਲਿਆਂ ਦੀ, ਅਤੇ ਉਹਨਾਂ ਦੇ ਅੰਡਰ 'ਚ ਹੀ ਅਸੀਂ, ਉਹਨਾਂ ਨੇ ਸਾਨੂੰ ਉੱਥੇ ਹੋਟਲ 'ਚ ਰੱਖਿਆ ਜੀ। ਇੰਡੀਅਨ ਅਸੀਂ ਜਦੋਂ ਅਸੀਂ ਉਹ ਜਹਾਜ਼ ਦੇ ਵਿੱਚ ਆਏ ਹਾਂ, ਉਹਦੇ ਵਿੱਚ ਅਸੀਂ 30 ਤੋਂ ਪਲੱਸ ਇੰਡੀਅਨ ਸੀ, ਬਾਕੀ ਹੋਰ ਕੰਟਰੀਆਂ ਦੇ ਦੂਜੇ ਵੀ, ਮਤਲਬ 60-70 ਜਣੇ ਅਸੀਂ ਜਹਾਜ਼ ਦੇ ਵਿੱਚ ਆਏ।
ਗੁਰਦਾਸਪੁਰ ਦੇ ਮੁਹੱਲਾ ਪ੍ਰੇਮਨਗਰ ਦਾ ਰਹਿਣ ਵਾਲਾ ਇੱਕ ਪਰਿਵਾਰ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਲਈ ਇੱਕ ਦਿਨ ਲਈ ਬਾਹਰ ਗਿਆ ਸੀ ਤੇ ਪਿੱਛੋਂ ਚੋਰਾਂ ਨੇ ਉਹਨਾਂ ਦੇ ਘਰ ਵਿੱਚ ਧਾਵਾ ਬੋਲ ਦਿੱਤਾ। ਚੋਰ ਦੀਵਾਰ ਟੱਪ ਕੇ ਘਰ ਦੀ ਪਹਿਲੀ ਮੰਜ਼ਿਲ ਤੇ ਪਹੁੰਚੇ ਤੇ ਪਹਿਲਾਂ ਸੀਸੀਟੀਵੀ ਕੈਮਰੇ ਤੋੜੇ, ਫਿਰ ਪਹਿਲੀ ਮੰਜ਼ਿਲ ਤੇ ਸਥਿਤ ਬੁਟੀਕ ਜੋ ਕਿ ਘਰ ਦੀ ਮਾਲਕਣ ਵੱਲੋਂ ਚਲਾਇਆ ਜਾ ਰਿਹਾ ਦੇ ਸ਼ੀਸ਼ੇ ਤੋੜ ਕੇ ਘਰ ਦੇ ਅੰਦਰ ਵੜ ਗਏ ਤੇ ਦਰਵਾਜ਼ੇ ਤੋੜ ਕੇ ਪੌੜੀਆਂ ਉਤਰ ਕੇ ਕਮਰੇ ਦੇ ਅੰਦਰ ਪਈ ਗੋਦਰੇਜ ਦੀ ਅਲਮਾਰੀ ਤੋੜੀ ਤੇ 45,000 ਰੁਪਏ ਦੀ ਕਰੀਬ ਨਕਦੀ ਤੇ ਕਰੀਬ 3 ਤੋਲੇ ਗਹਿਣੇ ਲੈ ਕੇ ਫਰਾਰ ਹੋ ਗਏ।
ਦੱਸ ਦਿਓ।
ਸਰ, ਮੇਰਾ ਨਾਮ ਕਮਲਜੀਤ ਸਿੰਘ ਹੈ, ਮੈਂ ਪ੍ਰੇਮਨਾਥ ਦਾ ਰਹਿਣ ਵਾਲਾ ਹਾਂ। ਅਸੀਂ ਇਸ ਦਿਨ ਆਪਣੇ ਰਿਸ਼ਤੇਦਾਰ ਕੋਲ ਗਏ ਸੀ ਸ਼ਾਮ ਨੂੰ, ਦੂਸਰੇ ਦਿਨ ਆਏ ਤੇ ਅਸੀਂ ਦੇਖਿਆ ਆ ਕੇ ਕਿ ਗੇਟ ਜਿਹਾ ਬੰਦ ਸੀ ਤੇ ਲਾਈਟ ਸਾਡੀ ਬੰਦ ਸੀ ਲੋਬੀ ਵਾਲੀ। ਉਸ ਤੋਂ ਬਾਅਦ ਆਪ ਦੇਖਿਆ ਗੇਟ ਖੁੱਲ੍ਹਦਾ ਨਹੀਂ, ਅੱਗੇ ਸਕੂਟਰ ਲਗਾ ਕੇ ਲੋਕ ਕੀਤਾ ਹੋਇਆ ਸੀ। ਫਿਰ ਆਪਾਂ ਪਿੱਛੋਂ ਦੀ ਆਏ ਤੇ ਉੱਪਰ ਦੇਖਿਆ ਤੇ ਦੁਕਾਨਾਂ ਤੋੜ ਕੇ ਤੇ ਅੰਦਰ ਚੋਰ ਘੁਸੇ ਹੋਏ ਸੀ। ਉਹਨਾਂ ਅੰਦਰ ਆਪਣੀ ਬੁਟੀਕ ਹੀ ਆਪਣੀ ਉੱਪਰ, ਉੱਧਰੋਂ ਐਂਟਰ ਕੀਤਾ ਉਹਨਾਂ ਨੇ।
ਦੁਕਾਨਾਂ ਕਿਹੜੀਆਂ ਤੁਹਾਡੀਆਂ ਉੱਪਰ? ਹਾਂ ਹਾਂ।
ਦਰਵਾਜ਼ਾ ਤੋੜ ਕੇ ਫਿਰ ਦੂਸਰਾ ਦਰਵਾਜ਼ਾ ਤੋੜਿਆ, ਫਿਰ ਲੋਬੀ ਵਾਲਾ ਦਰਵਾਜ਼ਾ ਤੋੜ ਕੇ ਥੱਲੇ ਆਏ ਆ। ਥੱਲੇ ਆ ਕੇ ਫਿਰ ਇੱਕ ਦਰਵਾਜ਼ਾ ਤੋੜ ਕੇ ਤੇ ਸਟੋਰ ਵਿੱਚ ਘੁਸ ਗਏ ਤੇ ਸਟੋਰ ਵਿੱਚ ਅਲਮਾਰੀ ਤੋੜ ਕੇ ਤੇ ਥੋੜ੍ਹੇ ਗਹਿਣੇ ਸੀ ਤੇ ਕੈਸ਼ ਸੀ ਤੇ ਉਹ ਲੈ ਕੇ ਚਲੇ ਗਏ ਆ।
ਸਟੋਰ ਨੂੰ ਲੋਕ ਲੱਗਿਆ ਸੀ?
ਹਾਂਜੀ।
ਕੱਲਾ ਸਟੋਰ ਦਾ ਹੀ ਲੋਕ ਤੋੜਿਆ ਗਿਆ?
ਹਾਂ, ਲੋਕ ਸਟੋਰ ਤੋਂ ਗਿਆ ਜੀ।
ਹੋਰ ਕੋਈ ਕਮਰੇ ਚ ਨਹੀਂ ਤੋੜਿਆ ਗਿਆ?
ਨਹੀਂ ਜੀ, ਹੋਰ ਕੋਈ ਨਹੀਂ ਤੋੜਿਆ ਜੀ।
ਕੀ ਕੀ ਨੁਕਸਾਨ ਹੈ?
ਨੁਕਸਾਨ ਗਹਿਣੇ ਸੀ ਤੇ ਕੈਸ਼ ਸੀ।
ਕਿੰਨਾ ਨੁਕਸਾਨ ਗਹਿਣੇ ਔਰ ਕਿੰਨਾ ਕੈਸ਼?
ਕੋਈ 45,000 ਰੁਪਇਆ ਕੈਸ਼ ਸੀ ਤੇ ਗਹਿਣੇ ਸੀ 2-2.5 ਤੋਲੇ ਤੇ ਗਹਿਣੇ ਸੀ।
ਹਾਂ ਹਾਂ।
ਹਾਂਜੀ।
ਤੇ
ਤੇ ਉਸ ਤੋਂ ਬਾਅਦ ਫਿਰ ਅਸੀਂ ਫੋਨ ਕੀਤਾ ਪੁਲਿਸ ਨੂੰ, ਪੁਲਿਸ ਵੀ ਆਈ ਰਾਤ, ਉਹਨਾਂ ਨੇ ਕੋਈ ਕਾਰਵਾਈ ਫੋਟੋ ਫੋਟੋ ਲੈ ਲਈ, ਪਰ ਉਸ ਤੋਂ ਬਾਅਦ ਉਹਨਾਂ ਕੋਈ ਮੰਨੀ ਕੋਈ ਕਾਰਵਾਈ ਕੀਤੀ ਨਹੀਂ, ਨਾ ਕੁਛ ਪਤਾ ਚੱਲਿਆ ਅਜੇ ਤੱਕ।
ਦੇਖਿਆ ਕੈਮਰੇ ਵੀ ਲੱਗੇ ਆ ਤੇ ਰਿਕਾਰਡਿੰਗ ਨਹੀਂ ਹੋਈ ਕੋਈ?
ਹਾਂਜੀ, ਤੇ ਕਹਿ ਰਿਕਾਰਡਿੰਗ ਉਹ DVR ਲੈ ਕੇ ਕੱਢ ਕੇ ਕੈਮਰੇ ਤੋੜ ਗਏ, ਉਹ DVR ਕਰਕੇ ਲੈ ਗਏ ਜੀ।
ਕੈਮਰੇ ਵੀ ਤੋੜੇ ਗਏ?
ਹਾਂਜੀ।
ਕੀ ਲੱਗਦਾ ਕਿੱਧਰੋਂ ਆਏ ਆ ਔਰ ਕਿੱਦਾਂ ਵਾਰਦਾਤ ਨੂੰ ਅੰਜਾਮ ਦਿੱਤਾ?
ਇਹ ਸਰ ਲੱਗਦਾ ਤੇ ਹੈ ਕਿ ਗੇਟ ਤਾਂ ਆਪਣਾ ਬੰਦ ਸੀ ਤੇ ਉੱਪਰੋਂ ਹੀ ਆਏ ਆ, ਜਾਂ ਤੇ ਪੌੜੀ ਚੜ੍ਹ ਕੇ ਆ ਗਿਆ ਤੇ ਜਾਂ ਕੋਈ ਦੀਵਾਰ ਟੱਪ ਕੇ ਆਇਆ ਜੀ।
ਦੀਵਾਰ ਟੱਪ ਕੇ।
ਹਾਂਜੀ, ਆਏ ਪਿੱਛੋਂ ਦੀ ਹੈ ਜੀ।
ਪਿੱਛੇ ਕੀ ਕੀ ਪੈਂਦਾ, ਘਰ ਪੈਂਦੇ ਆ ਕੋਲਾ ਪੈਂਦਾ?
ਪਿੱਛੇ, ਹਾਂ, ਪਿੱਛੇ ਮੁਹੱਲਾ ਪੈਂਦਾ ਹੈ ਆਪਣਾ ਤੇ ਇੱਧਰ ਇੱਕ ਖਾਲੀ ਜਗ੍ਹਾ ਵੀ ਹੈ, ਇੱਕ ਬਾਬੇ ਜਗ੍ਹਾ ਵੀ ਹੈ ਤੇ ਇਸ ਤਰ੍ਹਾਂ ਵੀ ਮਤਲਬ ਸਾਰੀ ਜਗ੍ਹਾ ਖਾਲੀ ਹੈ, ਉੱਧਰੋਂ ਟੱਪ ਕੇ ਵੀ ਆ ਸਕਦਾ ਜੀ।
ਕੰਪਲੇਂਟ ਕੀਤੀ ਹੈ ਪੁਲਿਸ?
ਕੰਪਲੇਂਟ ਕੀਤੀ ਹੋਈ ਹੈ, ਪਰ ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਦੱਸਿਆ ਨਹੀਂ ਕੁਛ ਵੀ।
ਜਲੰਧਰ 'ਚ ਗੈਰ ਕਾਨੂੰਨੀ ਹਥਿਆਰਾਂ ਦੀ ਤਸਕਰੀ ਅਤੇ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਵੱਡੀ ਕਾਰਵਾਈ ਕੀਤੀ ਗਈ, ਜਿਸ ਮੌਕੇ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਪੁਲਿਸ ਕਮਿਸ਼ਨਰ ਤਰਨਪ੍ਰੀਤ ਕੌਰ ਦੀ ਅਗਵਾਈ ਹੇਠ ਵਰਕਸ਼ਾਪ ਚੌਂਕ ਜਲੰਧਰ ਨੇੜੇ ਇੱਕ ਵਿਸ਼ੇਸ਼ ਆਪਰੇਸ਼ਨ ਦੌਰਾਨ ਇੱਕ ਆਦਤਨ ਅਪਰਾਧੀ ਨੂੰ 4 ਗੈਰ ਕਾਨੂੰਨੀ ਪਿਸਤੌਲ, 32 ਬੋਰ ਅਤੇ 12 ਜਿੰਦਾ ਕਾਰਤੂਸ ਸਮੇਤ ਸਫਲਤਾਪੂਰਵਕ ਗ੍ਰਿਫਤਾਰ ਕੀਤਾ। ਵੇਰਵੇ ਸਾਂਝੇ ਕਰਦਿਆਂ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਨੇ ਕਿਹਾ ਹੈ ਕਿ ਸੀਆਈਏ ਟੀਮ ਦੁਆਰਾ ਕੀਤੀ ਗਈ ਇਸ ਕਾਰਵਾਈ ਵਿੱਚ ਬਦਨਾਮ ਅਪਰਾਧੀ ਸੁਖਵੰਤ ਸਿੰਘ ਉਰਫ ਸੁੱਖਾ ਸ਼ੇਖੋ, ਜੋ ਕਿ ਪਿੰਡ ਧੀਰਪੁਰ ਜਲੰਧਰ ਦਾ ਰਹਿਣ ਵਾਲਾ ਹੈ, ਨੂੰ ਗ੍ਰਿਫਤਾਰ ਕੀਤਾ ਗਿਆ।
ਮਿਤੀ 23 ਤੇ 24 ਦੀ ਦਰਮਿਆਨੀ ਰਾਤ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਕੁਰਾਲੀ ਰੋਡ 'ਤੇ ਫਿਊਚਰ ਹਾਈਟ ਸੁਸਾਇਟੀ ਜਿਹੜੀ ਖਾਨਪੁਰ ਦੇ ਲਾਗੇ ਹੈਗੀ ਆ, ਉੱਥੇ ਕੁਛ ਨੌਜਵਾਨ ਜਿਹੜੇ ਨੇ ਲੜਾਈ ਝਗੜਾ ਕਰ ਰਹੇ ਨੇ ਅਤੇ ਹੁੱਲੜਬਾਜ਼ੀ ਕਰ ਰਹੇ ਨੇ। ਅਤੇ ਇਹ ਵੀ ਇਨਫੋਰਮੇਸ਼ਨ ਰਿਸੀਵ ਹੋਈ ਸੀ ਵੀ ਕੋਈ ਕਿਸੇ ਨੇ ਹਵਾਈ ਫਾਇਰ ਵੀ ਕੀਤੇ ਨੇ। ਅਤੇ ਉਸੇ ਇਨਫੋਰਮੇਸ਼ਨ 'ਤੇ ਤੁਰੰਤ ਜਿਹੜੀ ਕਾਰਵਾਈ ਕਰਦੇ ਹੋਏ ਸਾਡੀ ਪੁਲਿਸ ਪਾਰਟੀ ਇਮੀਡੀਏਟਲੀ ਮੌਕੇ 'ਤੇ ਪਹੁੰਚ ਗਈ ਸੀ। ਮੌਕੇ ਤੋਂ ਪੜਤਾਲ ਕੀਤੀ ਗਈ, ਉਹਦੇ ਮੁਤਾਬਕ ਅਸੀਂ ਜਿਹੜਾ ਮੁਖਬਰੀ ਦੇ ਆਧਾਰ 'ਤੇ, ਉਹੀ ਇਨਫੋਰਮੇਸ਼ਨ ਦੇ ਆਧਾਰ 'ਤੇ ਮੁਕੱਦਮਾ ਨੰਬਰ 68/25 ਥਾਣਾ ਸਿਟੀ ਖਰੜ ਵਿਖੇ ਦਰਜ ਰਜਿਸਟਰ ਕਰ ਲਿਆ ਸੀ ਉਸੇ ਮੌਕੇ। ਅਤੇ ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਦੋ ਗਰੁੱਪ ਆਫ ਨੌਜਵਾਨ ਸੀਗੇ, ਇਹ ਕਾਰ ਦੀ ਪਾਰਕਿੰਗ ਜਾਂ ਕਾਰ ਦੀ ਡਰਾਈਵਿੰਗ ਨੂੰ ਲੈ ਕੇ ਇਹਨਾਂ ਦੀ ਆਪਸ 'ਚ ਤਕਰਾਰਬਾਜ਼ੀ ਹੋਈ ਸੀ। ਪਹਿਲਾਂ ਇੱਕ ਧਿਰ ਨੇ ਦੂਸਰੇ ਧਿਰ ਨਾਲ ਹੱਥੋਂ ਪਾਈ ਕੀਤੀ, ਉਸ ਤੋਂ ਬਾਅਦ ਗੱਲ ਜ਼ਿਆਦਾ ਵੱਧ ਗਈ ਅਤੇ ਇੱਕ ਨੌਜਵਾਨ ਨੇ ਉਹ 'ਚ ਹਵਾਈ ਫਾਇਰ ਵੀ ਕੀਤੇ। ਅਤੇ ਅਸੀਂ ਉਹਨਾਂ ਦੀ CCTV footage ਅਤੇ ਬਾਕੀ ਮੌਕੇ ਤੋਂ ਜਿਹੜਾ ਸਾਡੇ ਆਪਣੇ ਸੋਰਸਿਸ ਸੀ ਉਹਨਾਂ ਤੋਂ ਪੜਤਾਲ ਕਰਕੇ ਜਿਹੜੇ ਇਹਨਾਂ ਦੀ ਸ਼ਨਾਖਤ ਕੀਤੀ। ਸ਼ਨਾਖਤ ਕਰਕੇ ਇਨੀਸ਼ੀਅਲੀ ਦੋ ਅਤੇ ਉਸ ਤੋਂ ਬਾਅਦ 23 ਹੋਰ, ਟੋਟਲ 25 ਜਿਹੜੇ ਨੌਜਵਾਨ ਨੇ ਇਸ ਲੜਾਈ 'ਚ ਸ਼ਾਮਲ ਸੀ, ਇਹਨਾਂ ਨੂੰ ਨੋਮੀਨੇਟ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ। ਅਤੇ ਇਹਨਾਂ ਵੱਲੋਂ ਜਿਹੜਾ ਇਸ ਸਾਰੇ ਇੰਸੀਡੈਂਟ 'ਚ ਵਰਤੀਆਂ ਹੋਈਆਂ ਟੋਟਲ 8 ਕਾਰਜ਼, ਦੋ ਮੋਟਰਸਾਈਕਲ ਅਤੇ ਇਸ ਤੋਂ ਇਲਾਵਾ ਇੱਕ ਵੈਪਨ ਅਤੇ ਬਾਕੀ ਡੰਡੇ ਸੋਟੇ ਅਜਿਹੀਆਂ ਚੀਜ਼ਾਂ ਜਿਹੜੀਆਂ ਉਹ ਬਰਾਮਦ ਕਰ ਲਈਆਂ। ਅੱਜ ਮਾਣਯੋਗ ਅਦਾਲਤ 'ਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਜਿਹੜੀ ਅਗਲੀ ਤਫਤੀਸ਼ ਆਰੰਭ ਕੀਤੀ ਜਾਵੇਗੀ।
ਪੰਜਾਬ ਵਿੱਚ ਹੋਏ ਵੱਡੇ ਫੇਰ ਬਦਲਣ ਤੋਂ ਬਾਅਦ ਅੱਜ ਮੋਹਾਲੀ ਵਿਖੇ ਕੋਮਲ ਮਿੱਤਲ ਵੱਲੋਂ ਡਿਪਟੀ ਕਮਿਸ਼ਨਰ ਵਜੋਂ ਅਹੁਦਾ ਸੰਭਾਲਿਆ ਗਿਆ। ਅਹੁਦਾ ਸੰਭਾਲਦਿਆਂ ਹੀ ਐਕਸ਼ਨ ਮੋਡ ਵਿੱਚ ਨਜ਼ਰ ਆਏ ਡੀਸੀ ਮੋਹਾਲੀ ਕੋਮਲ ਮਿੱਤਲ ਨੇ ਕਿਹਾ ਕਿ ਜਲਦੀ ਹੀ ਗੈਰ ਕਾਨੂੰਨੀ ਗਤੀਵਿਧੀਆਂ ਤੇ ਨਕੇਲ ਕੱਸੀ ਜਾਵੇਗੀ ਤੇ ਮੋਹਾਲੀ ਵਿੱਚ ਵੱਧ ਰਹੀ ਟ੍ਰੈਫਿਕ ਸਮੱਸਿਆ ਨੂੰ ਹੱਲ ਕਰਨ ਲਈ ਉਚਿਤ ਕਾਰਵਾਈਆਂ ਅਮਲ ਵਿੱਚ ਲਿਆਂਦੀਆਂ ਜਾਣਗੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਮਿੱਤਲ ਅੱਜ ਬਤੌਰ ਡਿਪਟੀ ਕਮਿਸ਼ਨਰ ਐਸਏਐਸ ਨਗਰ ਦਾ ਅੱਜ ਚਾਰਜ ਸਾਂਭਿਆ ਹੈ। ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਪੰਜਾਬ ਸਰਕਾਰ ਦੇ ਜੋ ਵੀ ਦਿਸ਼ਾ ਨਿਰਦੇਸ਼ ਨੇ, ਉਹਨਾਂ ਦੀ ਮੋਹਾਲੀ ਦੇ ਵਿੱਚ ਪੂਰੀ ਤਰ੍ਹਾਂ ਉਹਨਾਂ ਦੀ ਪਾਲਣਾ ਕੀਤੀ ਜਾਵੇਗੀ ਤੇ ਜੋ ਵੀ ਸਰਕਾਰ ਦੀ ਫਲੈਗਸ਼ਿਪ ਸਕੀਮਸ ਹੈ, ਉਹਨਾਂ ਦੇ ਉੱਤੇ ਕੰਮ ਕੀਤਾ ਜਾਵੇਗਾ। ਮੈਂ ਆਪਣੀ ਟੀਮ ਦੇ ਨਾਲ ਸਰਕਾਰ ਦੁਆਰਾ ਚਲਾਈ ਜਾ ਰਹੀ ਭ੍ਰਿਸ਼ਟਾਚਾਰ ਦੇ ਖਿਲਾਫ ਜੋ ਮੁਹਿੰਮ ਹੈ, ਨਾਲ ਹੀ ਨਸ਼ਾ ਮੁਕਤੀ ਦੇ ਲਈ ਜੋ ਮੁਹਿੰਮ ਹੈ, ਉਹਨਾਂ ਦੇ ਉੱਤੇ ਬਹੁਤ ਅੱਛਾ ਕੰਮ ਕਰਨ ਦੀ ਕੋਸ਼ਿਸ਼ ਕਰਨਗੇ। ਮੋਹਾਲੀ ਪੰਜਾਬ ਸੂਬੇ ਦਾ ਇੱਕ ਬਹੁਤ ਹੀ ਜ਼ਿਆਦਾ ਵੱਧਦਾ ਹੋਇਆ ਸ਼ਹਿਰ ਹੈ, ਮੋਸਟ ਅਰਬਨ ਡਿਸਟ੍ਰਿਕਟ ਹੈ। ਇਸ ਦੇ ਲਈ ਪਲਾਨਡ ਅਰਬਨ ਡਿਵੈਲਪਮੈਂਟ ਲਈ ਵੀ ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਮੋਹਾਲੀ ਦੇ ਵਿੱਚ ਅੱਛਾ ਕੰਮ ਕਰਨ ਤੇ ਜੋ ਵੀ ਕੰਮ ਮੇਰੇ ਪ੍ਰੀਡਿਸੈਸਰਸ ਵੱਲੋਂ ਅੱਛੇ ਕਰੇ ਗਏ ਹੈ, ਉਹਨਾਂ ਦੀ ਲਗਾਤਾਰਤਾ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਛੇ ਤੋਂ ਅੱਛਾ ਪ੍ਰਸ਼ਾਸਨ ਇੱਕ ਮੋਹਾਲੀ ਦੀ ਜਨਤਾ ਨੂੰ ਦਈਏ।
As you talk about drugs issue here, what will your priorities for Mohali?
ਮੈਂ ਜਿਸ ਤਰ੍ਹਾਂ ਕਿਹਾ ਕਿ ਸਰਕਾਰ ਦਾ ਬਹੁਤ ਜ਼ਿਆਦਾ ਇਸ ਵਕਤ ਵੀ ਧਿਆਨ ਹੈ ਕਿ ਨਸ਼ਾ ਮੁਕਤੀ ਨੂੰ ਲੈ ਕੇ specially rehabilitation and de addiction centres ਦੇ ਉੱਤੇ ਕੰਮ ਕੀਤਾ ਜਾਵੇਗਾ। ਪੁਲਿਸ ਵੱਲੋਂ ਐਨਫੋਰਸਮੈਂਟ ਡਰਾਈਵ ਜੋ ਚਲਾ ਰਹੀ ਹੈ, ਉਸ ਨੂੰ ਵੀ ਧਿਆਨ 'ਚ ਰੱਖਿਆ ਜਾਵੇਗਾ ਤੇ ਨਾਲ ਹੀ ਪ੍ਰੀਵੈਂਸ਼ਨ ਐਂਡ ਅਵੇਅਰਨੈਸ ਤੇ, ਤਾਂ ਕਿ ਆਉਣ ਵਾਲੀ ਜੋ ਸਾਡੀ ਜਨਰੇਸ਼ਨ ਹੈ ਉਹ ਡਰੱਗਸ ਤੋਂ ਦੂਰ ਰਹੇ। ਇਸ ਦੇ ਲਈ ਅਸੀਂ ਸਪੈਸ਼ਲੀ ਪ੍ਰੋਜੈਕਟ ਜ਼ਰੂਰ ਚਲਾਵਾਂਗੇ।
ਮੈਮ, ਤੁਸੀਂ ਜਿਵੇਂ ਏਡੀਸੀ ਰਹੇ ਹੋ, ਜ਼ਿਲ੍ਹੇ ਨਾਲ ਬਹੁਤ ਚੰਗੀ ਤਰ੍ਹਾਂ ਵਾਕਫ ਹੋ, ਕੀ ਪ੍ਰਾਇਓਰਟੀ ਹੈ ਜੀ, ਕੀ ਪ੍ਰਾਇਓਰਟੀ ਰਹੇਗੀ ਜੋ ਪਿਛਲੀ ਵਾਰ ਅਧੂਰੀ ਰਹਿ ਗਈ ਤੇ ਇਸ ਵਾਰ ਐਜ਼ ਡੀਸੀ ਪੂਰੀ ਕਰ?
ਜੀ, ਮੈਂ ਬਤੌਰ ਏਡੀਸੀ ਜਨਰਲ ਪਹਿਲਾਂ ਵੀ ਮੋਹਾਲੀ ਦੇ ਵਿੱਚ ਕੰਮ ਕੀਤਾ ਹੈ 2 ਸਾਲ ਪਹਿਲਾਂ, ਤਾਂ ਅਸੀਂ ਆਬਜ਼ਰਵ ਕੀਤਾ ਹੈ ਕਿ ਮੋਹਾਲੀ ਦੇ ਵਿੱਚ ਬਹੁਤ ਜ਼ਿਆਦਾ ਡਿਵਲਪਮੈਂਟ ਹੈ। ਇੱਕ ਬਹੁਤ ਅਰਬਨ ਸੈਕਟਰ ਵਜੋਂ ਮੋਹਾਲੀ ਇਸ ਵਕਤ ਸਟੇਟ ਦਾ ਸਭ ਤੋਂ ਜ਼ਿਆਦਾ ਅਰਬਨਾਈਜ਼ ਸੈਂਟਰ ਹੈ, ਇੱਕ ਅਰਬਨ ਕੈਪੀਟਲ ਹੈ। ਇਸ ਦੇ ਲਈ ਪਲਾਨਡ ਅਰਬਨ ਡਿਵਲਪਮੈਂਟ ਦੇ ਲਈ ਜੋ ਵੀ ਅਰਬਨ ਡਿਵਲਪਮੈਂਟ ਨੂੰ ਲੈ ਕੇ ਪ੍ਰੋਬਲਮ ਆਉਂਦੀ, ਉਹ ਭਾਵੇਂ ਸਾਫ਼ ਸਫਾਈ ਦੀ ਹੈ, ਐਨਕਰੋਚਮੈਂਟ ਦੀ ਹੈ, ਪਲਾਨਡ ਕੰਸਟਰਕਸ਼ਨਸ ਦੀ ਹੈ, ਉਹਨਾਂ ਦੇ ਉੱਤੇ ਵੀ ਖਾਸ ਤੌਰ 'ਤੇ ਕੰਮ ਕੀਤਾ ਜਾਵੇਗਾ।
ਮੈਮ, ਜਿਵੇਂ ਕਿ ਸ਼ੰਭੂ ਬੈਰੀਅਰ ਬਹੁਤ ਦੇਰ ਤੋਂ ਬੰਦ ਹੈ ਤੇ ਜ਼ੀਰਕਪੁਰ ਡੇਰਾਬੱਸੀ ਏਰੀਆ ਸਪੈਸੀਫਿਕਲੀ ਬਹੁਤ ਜ਼ਿਆਦਾ ਟ੍ਰੈਫਿਕ ਇਸ਼ੂ ਹੈ, ਉਹਦੇ ਬਾਰੇ ਕੁਝ ਤੁਹਾਡਾ?
ਜੀ, ਦੇਖੋ, ਸਰਕਾਰ ਦੀ ਜੋ ਵੀ ਹਦਾਇਤਾਂ ਹੋਣਗੀਆਂ ਉਸ ਦੇ ਮੁਤਾਬਿਕ ਜੋ ਤੁਸੀਂ ਗੱਲ ਕੀਤੀ ਹੈ ਕਿ ਬੈਰੀਅਰ ਬੰਦ ਹੈ, ਉਸ ਦੇ ਲਈ ਵੀ ਪ੍ਰੋਟੈਸਟਰਸ ਨਾਲ ਲਗਾਤਾਰ ਹੀ ਨੈਗੋਸੀਏਸ਼ਨ ਦੇ ਰਾਹੀਂ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨੂੰ ਖੋਲ੍ਹਾ ਜਾ ਸਕੇ ਜਲਦ ਤੋਂ ਜਲਦ ਤੇ ਟ੍ਰੈਫਿਕ ਮੂਵਮੈਂਟ ਨੂੰ ਸਪੈਸੀਫਿਕਲੀ ਸਮੂਥ ਕਰਨ ਦੇ ਲਈ ਜੋ ਵੀ ਇਨੀਸ਼ੀਏਟਿਵਸ ਬਣ ਸਕਦੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜ਼ਰੂਰ ਲਵਾਂਗੇ।
ਮੈਮ, ਮੋਹਾਲੀ ਦੇ ਵਿੱਚ ਜ਼ਿਆਦਾਤਰ ਇਮੀਗ੍ਰੇਸ਼ਨ ਦਾ ਬਹੁਤ ਵੱਡਾ ਹੱਬ ਬਣ ਚੁੱਕਿਆ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਵੀ ਦੇਖਿਆ ਵੀ ਕਾਫੀ ਜਿਹੜੀਆਂ FIR ਵੀ ਬਹੁਤ ਹੁੰਦੀਆਂ ਨੇ, ਪਰ ਕੀ ਲੱਗਦਾ ਲਾਇਸੈਂਸ ਵੀ ਬਹੁਤ ਬਣਦੇ ਨੇ, ਕੋਈ ਉਹਨਾਂ ਵਾਸਤੇ?
ਜੀ। ਅਸੀਂ ਜਲਦੀ ਹੀ ਸਾਰੇ ਹੀ ਟਰੈਵਲ ਏਜੰਟਸ ਨਾਲ ਵੀ ਇੱਕ ਮੀਟਿੰਗ ਕਰਾਂਗੇ। ਕੋਈ ਵੀ ਇਲੀਗਲ ਕੰਮ ਕਰ ਰਿਹਾ ਹੈ ਟਰੈਵਲ ਏਜੰਟ ਵੱਲੋਂ, ਕਿਸੇ ਨੂੰ ਨਜਾਇਜ਼ ਤੌਰ 'ਤੇ ਬਾਹਰ ਭੇਜਿਆ ਜਾ ਰਿਹਾ ਹੈ ਜਾਂ ਫਿਰ ਕੋਈ ਵੀ ਫਰਾਡ ਕੇਸਿਸ ਹੈ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕਰਦੇ ਹੋਏ ਨਾਲ ਹੀ ਨਾਲ ਇੱਕ ਅਵੇਅਰਨੈਸ ਮੁਹਿੰਮ, ਤਾਂ ਕਿ ਲੋਕੀ ਫਰਾਡ ਦੇ ਵਿੱਚ ਨਾ ਫਸਣ ਤੇ ਇੱਕ ਲਾਇਸੈਂਸ ਟਰੈਵਲ ਏਜੰਟ ਦੇ ਰਾਹੀਂ ਸੇਫ ਰੂਟ ਦੇ ਰਾਹੀਂ ਬਾਹਰ ਜਾਣ, ਇਸ ਦੇ ਲਈ ਵੀ ਅਸੀਂ ਜ਼ਰੂਰ ਮੁਹਿੰਮ ਚਲਾਵਾਂਗੇ। ਇਸ ਤੋਂ ਇਲਾਵਾ ਜੋ ਵੀ ਸਰਕਾਰ ਦੀ ਪ੍ਰਾਇਓਰਟੀਜ਼ ਹੋਣਗੀਆਂ, ਜੋ ਵੀ ਫਲੈਗਸ਼ਿਪ ਸਕੀਮਸ ਹੋਣਗੇ, ਮੈਂ ਪਹਿਲਾਂ ਵੀ ਕਿਹਾ, ਉਹ ਭਾਵੇਂ ਐਂਟੀ ਕਰਪਸ਼ਨ ਨੂੰ ਲੈ ਕੇ ਹੋਏ, ਡਰੱਗ ਫ੍ਰੀ ਪੰਜਾਬ ਨੂੰ ਲੈ ਕੇ ਹੋਏ, ਅਸੀਂ ਇਹਨਾਂ ਦੇ ਉੱਤੇ ਪੂਰੇ ਮਿਹਨਤ ਦੇ ਨਾਲ ਕੰਮ ਕਰਾਂਗੇ।
ਡਿਜੀਟਲ ਮਨੋਰੰਜਨ ਦੀ ਵੱਧ ਰਹੀ ਦੁਨੀਆ ਦੇ ਵਿੱਚ OTT platform ਲਗਾਤਾਰ ਲਾਂਚ ਹੋ ਰਹੇ ਹਨ। ਇਸ ਨੂੰ ਲੈ ਕੇ ਹੀ ਚੰਡੀਗੜ੍ਹ ਦੇ ਵਿੱਚ ਓਸ਼ਨੀਕ ਇੰਟਰਨੈਸ਼ਨਲ ਨੇ ਵਿਸ਼ੇਸ਼ ਅਤੇ ਦਿਲਚਸਪ ਸਮੱਗਰੀ ਨਾਲ ਭਰਪੂਰ ਆਪਣਾ ਨਵਾਂ OTT platform ਓਸ਼ਨੀਕ ਸਟ੍ਰੀਮ ਲਾਂਚ ਕੀਤਾ ਹੈ। ਹਿਆਤ ਰੀਜੈਂਸੀ ਚੰਡੀਗੜ੍ਹ ਵਿਖੇ ਆਯੋਜਿਤ ਇੱਕ ਸ਼ਾਨਦਾਰ ਲਾਂਚ ਇਵੈਂਟ ਵਿੱਚ ਨਵੇਂ ਪਲੇਟਫਾਰਮ ਓਸ਼ਨੀਕ ਸਟ੍ਰੀਕ ਦਾ ਲੋਗੋ ਵੀ ਜਾਰੀ ਕੀਤਾ ਗਿਆ। ਲਾਂਚ ਦੀ ਸ਼ਾਮ ਗਲੈਮਰ ਅਤੇ ਜੋਸ਼ ਨਾਲ ਭਰੀ ਹੋਈ ਸੀ, ਕਿਉਂਕਿ ਬਾਲੀਵੁੱਡ ਅਤੇ ਬਾਲੀਵੁੱਡ ਉਦਯੋਗਾਂ ਦੇ ਸਿਤਾਰਿਆਂ ਦੀ ਇੱਕ ਗਲੈਕਸੀ ਨੇ ਸ਼ਾਨਦਾਰ ਲਾਂਚ ਵਿੱਚ ਸ਼ਿਰਕਤ ਕੀਤੀ, ਜਿਸ ਨਾਲ ਸਮਾਗਮ ਵਿੱਚ ਆਪਣੀ ਚਮਕ ਵਧੀ। ਤੇ ਲਾਂਚ ਤੋਂ ਇਲਾਵਾ ਇਸ ਮਹੱਤਵਪੂਰਨ ਮੌਕੇ ਤੇ ਓਸ਼ਨੀਕ ਸਟ੍ਰੀਮ ਤੇ ਇੱਕ ਦਿਲਚਸਪ ਤੇ ਇਨੋਵੇਟਿਵ ਨਵਾਂ ਸ਼ੋਅ ਵੈਡਿੰਗ ਇੰਡੀਆ ਦਾ ਕਲਚਰਲ ਲਵ ਪੇਸ਼ ਕੀਤਾ ਗਿਆ।
इसमें not only सिर्फ मूवीज़, वेब सीरीज़ या एंटरटेनमेंट के साधन रहेंगे। इसमें हमारा ये प्लान है कि जैसे हमारा इवन इंडिया का ही हम देखें कि कितना डिप्रेशन रेट है या मैक्सिमम वर्ल्ड का, हमारा ये टारगेट है। हम ये नहीं कि हमने बीड़ा उठाया, बट हम एक कोशिश करेंगे इसके थ्रू कि ऐसे प्रोग्राम्स अपलोड करें इस प्लेटफॉर्म पर, इस थोड़ी सी डिप्रेशन कम हो, लोगों को अपॉर्चुनिटी मिले। और दूसरा और क्या अपॉर्चुनिटी के रूप में, जैसे यूट्यूब में आप प्रोग्राम बनाते हो, यूट्यूब चैनल पर अपलोड करते हो एंड मोनेटाइज करते हो, सेम वे ये इस प्लेटफॉर्म में भी यही है। आप बनाओ, रील बनाओ, डिटेल डालो, अपलोड करो। It will not depend upon the view, will have a certain criteria. Criteria के बाद में आपका प्रोग्राम जो आपने रील डाला है वो मोनेटाइज हो जाएगा। एंड बिसाइड that, अगर मैं एंटरप्रेनर हूँ, हम बाहर जा रहे हैं, विदेश जा रहे हैं, इतने पैसे खर्च करके जा रहे हैं, सक्सेसफुल नहीं हो रहे, पता नहीं कब होंगे। अगर मैं कुछ लॉन्च करना चाहता हूँ तो आप रजिस्टर करो, सब पहले सब्सक्राइब करो, रजिस्टर करो, डिटेल भेजो। हमारे जो crowd management, crowd funding team है, इन्वेस्टर टीम है, they will review and they will fund from 100,000, means $1000 से लेकर 1 मिलियन US dollar तक फंडिंग करेगी। तो ये एक अपॉर्चुनिटी है। It is not only for India, it is world wide के लिए है और it is an opportunity. So आप देखोगे कि इस फील्ड में आप सिर्फ एंटरटेनमेंट के लिए नहीं आ रहे हो, आप इस प्लेटफॉर्म को डाउनलोड कर रहे हो, ओवर the top platform को, सिर्फ आप एंटरटेनमेंट के लिए नहीं, कॉमेडीज़ के लिए नहीं, वेब सीरीज़ के लिए नहीं, मूवीज़ के लिए नहीं, बट अपॉर्चुनिटीज़ के लिए भी, अर्निंग के लिए भी कर रहे हो, राइट? सो ये हमने बीड़ा नहीं उठाया, हमने एक यूनिक आइडियाज़ किया है। जैसे अभी हमारे 2 शो लॉन्च होंगे, उसके प्रोड्यूसर मैडम जसप्रीत हैं, एक वेडिंग इंडिया है, दूसरा इन्वेस्ट ओशियानिक। दोनों ही हमारे एक आप कह सकते हो कि हज़ारों साल पुराना इतिहास को रिपीट नहीं करेगा, एक नया इतिहास बनाएगा उसके फाउंडेशन पर, जो सभी को अच्छा लगेगा। वेडिंग इंडिया ही अपने आप में ही एक नया खूबसूरत सा प्रोग्राम, खूबसूरत सा शो है जो मैडम प्रोड्यूस कर रही हैं। एंड मैं खुद को होस्ट हूँ इन्वेस्ट ओशियानिक का, जिसमें इंटरनेशनल इन्वेस्टर्स इस प्लेटफॉर्म पर आएंगे। और उसके बाद मैं रिवील नहीं करना चाहता आगे का प्रोग्राम कैसा होगा, but everyone will enjoy, everyone will, सभी लोग लव करेंगे और उम्मीद है इस प्लेटफॉर्म को लाइक करेंगे, सब्सक्राइब करेंगे। Madam, over to you.
Thank you everyone, thank you for coming. Oceanic Stream जो हमारा प्लेटफॉर्म है, जैसे कि सर ने बताया, ये कि एक यूनिक प्लेटफॉर्म होगा जिसके बीच में आप लोग you can entertainment का मतलब यहाँ पे अगर देखा जाए, that will be to enter into the attainment world. Here you can attain everything you want. You can attain your satisfaction, all sorts of satisfaction, whether it's cultural, whether it is your financial satisfaction or whether it is your spiritual satisfaction. हर तरह की सेटिस्फैक्शन आपको इस प्लेटफॉर्म से मिल सकेगी। We expect आपका बहुत सारा सपोर्ट और बहुत सारा प्यार इसको प्रमोट करने के लिए। आज हम इंडिया में लॉन्च कर रहे हैं, पंजाब में, और स्लोली एंड ग्रेजुअली हम बाकी सब जगहों पे भी इसका लॉन्च करेंगे, बट ये लॉन्च इंटरनेशनली हो रहा है across the globe in 63 countries. So I hope you people enjoy and you people give us your support. Thank you everyone. Thank you very much.
Thank you,
Wedding show के बारे में थोड़े से अगर if you can share your views कि कैसे ये अलग होगा दूसरे कंटेंट से।
Yes, बिल्कुल। There are many shows regarding wedding, लेकिन हमारा शो जो है वो बिल्कुल डिफरेंट है, because ये आपको एक इंसाइट देगा कि हमारा जो वेडिंग सिस्टम है या जो हम रिचुअल्स फॉलो करते हैं या जो फॉलो किए जाते हैं, वो कैसे इवॉल्व हुए हमारे साथ और उसको हम कैसे कैरी फॉरवर्ड कर रहे हैं। और ये एक स्टेट से नहीं, ये हमारी पूरी ओवरऑल पूरे कंट्री के होंगे। अलग अलग स्टेट्स के अलग अलग वेडिंग्स, कहाँ से रिचुअल्स आते हैं, उन रिचुअल्स की क्या इंपॉर्टेंस है हमारी लाइफ में, एक डिफरेंट एंगल से आपको सब कुछ दिखेगा। बाकी चीज़ें अभी रिवील नहीं करें तो अच्छा है हम लोग। सो आप उसके लिए शो देखेंगे तो आपको ज़रूर इंजॉय करेंगे उसको।
thank you ma'am, thank you.
Thank you, thank you everyone.
Yes, of course, ये हमारे ऑल the states को कवर करेगा, प्लस यूनियन टेरिटरीज को कवर करेगा। और इंडिया में हम सक्सेसफुल रहे और अच्छा रहे तो इंटरनेशनल वेडिंग्स भी आपको देखने को मिलेंगे हर जगह के। हर स्पेशली हमारे दिमाग में आता है कि वहाँ पर शायद क्रिश्चियन वे से होगा या ऐसे चर्च में जाकर वेडिंग हो जाएगा, लेकिन ऐसे ऐसे कंट्रीज है जहाँ आप वेडिंग देख करके आप हैरान हो जाओगे किस तरीके से तरीके हैं, कल्चर वहाँ पर भी हैं। तो हमारा इंडिया का कल्चर और बाहर का कल्चर दोनों ही आप इस प्लेटफॉर्म पे देखोगे। दूसरा, इससे आपको ये भी लगेगा।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।